ਏਦਾਂ ਮਾਤਾ ਤੁਸੀਂ ਰਹਿ ਰਹੇ ਹੋ ਜਿੱਦਾਂ ਅੰਦਰੇ ਸੌਂਦੇ ਹੁੰਦੇ?
ਹਾਂਜੀ। ਨਹੀਂ ਨਹੀਂ ਜੀ, ਇੱਥੇ ਪੈਂਦੇ ਆ ਤਾਂ।
ਹਾਂਜੀ।
ਅਸੀਂ ਅੰਦਰ ਨਹੀਂ ਪੈਂਦੇ ਹੈਗੇ, ਜਿੱਦਾਂ ਡਿੱਗਣ ਵਾਲੇ ਡਰੇ ਹੀ ਆ ਨਾ ਭਾਜੀ, ਅਸੀਂ ਅੰਦਰ ਨਹੀਂ ਵੜਦੇ ਹੈਗੇ।
ਇਹ ਚੋਂਦੇ ਬਹੁਤ ਆ ਮੀਂਹ ਆਏ ਤਾਂ ਸਾ ਕੋਈ ਵੀ ਨੀ ਥਾਂ ਬਚਦਾ, ਸਾਰਾ
ਚੋਂਦੇ ਹੀ ਬਹੁਤ ਆ, ਸਮਾਨ ਵੀ ਸਾਡਾ ਸਾਰਾ ਭਿੱਜ ਗਿਆ,
ਕਿੱਦਾਂ ਭੈਣ?
ਪਾਣੀ ਪਾਣੀ ਹੋ ਜਾਂਦਾ ਅੰਦਰ।
ਹਮ,
ਪੈਣ ਨੂੰ ਵੀ ਥਾਂ ਨਹੀਂ ਹੈਗੀ, ਜਿੱਦਾਂ ਉਹ ਡਿੱਗਣੇ ਵਾਲੇ ਆ ਬਾਲੇ।
ਚੋਂਦੇ ਵੀ ਸਾਰੇ।
ਤੇ ਜਦੋਂ ਅਸੀਂ ਅਹ, ਭਾਂਡੇ ਰੱਖ ਕੇ ਸੌਂਦੇ ਹੁੰਦੇ ਸੀਗੇ, ਚੋਂਦਾ ਸੀ ਸਾਰੇ ਪਾਸੇ।
ਅੱਛਾ।
ਹਾਂਜੀ, ਜਿੰਨਾ ਵੀ ਮੀਂਹ ਪਿਆ ਸਾਰਾ ਉੱਪਰੇ ਸਾਰੇ ਚੋ ਗਿਆ, ਬੈੱਡ ਬੁੱਡ ਸਾਰੇ ਭਿੱਜ ਗਏ, ਸਮਾਨ ਸਾਰਾ ਭਿੱਜ ਗਿਆ।
ਫਿਰ ਅਸੀਂ ਆਹ ਕੀਤਾ ਸੀ ਤਰਪਾਲ। ਹਾਏ ਅਸੀਂ ਸੁਕਾਉਣਾ ਹੈ ਸਾਰੇ।
ਦੋ ਦਿਨ ਪਹਿਲਾਂ ਹੀ ਭਾਜੀ ਭਾਜੀ ਫੇਰ ਵੀ ਪਤਾ ਨਹੀਂ ਕਿੱਧਰੋਂ ਪਾਣੀ ਪੈਂਦਾ ਕਿੱਧਰੋਂ, ਸਾਰਾ ਹੀ ਚੋ ਗਿਆ ਕਮਰੇ ਤੇ। ਹਾਰ ਕੇ ਅਸੀਂ ਆਹ ਪਾਇਆ ਵੀ
ਕਿਸੇ ਨੇ ਕੀਤੀ ਨਹੀਂ ਮਦਦ ਤੁਹਾਡੀ ਪਿੰਡ ਦੇ ਵਿੱਚ? ਕਿਸੇ ਨੂੰ ਕਿਹਾ ਨਹੀਂ ਤੁਸੀਂ?
ਕੀ ਹੈ, ਪਰ ਕਿਸੇ ਨੇ ਨਹੀਂ।
ਕਿਸੇ ਨੇ ਨਹੀਂ ਕੀਤੀ?
ਹੋ ਗਿਆ।
ਅੱਛਾ, ਤੁਹਾਡੇ ਹਸਬੰਡ ਦੀ ਡੈਥ ਹੋ ਗਈ?
ਹਾਂਜੀ ਹਾਂਜੀ, ਅੱਠਵਾਂ ਮਹੀਨੇ ਪੈਂਦਾ।
ਕਿੰਨਾ ਕੁ ਚਿਰ ਹੋ ਗਿਆ ਜੀ? ਕਿੱਦਾਂ ਹੋਈ ਜੀ?
ਬਿਮਾਰ ਹੀ ਸੀ,
ਕੀ ਹੋ ਗਿਆ ਜੀ?
ਕੈਂਸਰ ਹੋ ਗਿਆ ਸੀ।
ਕੈਂਸਰ ਹੋ ਗਿਆ ਜੀ?
ਹਾਂਜੀ।
ਮੈਂ ਕਿਹਾ ਇਲਾਜ ਨਹੀਂ ਕਰਾਇਆ ਜੀ?
ਇਲਾਜ ਤਾਂ ਬਥੇਰਾ ਕਰਾਇਆ, ਲੋਨ ਚੁੱਕ ਕੇ ਵੀ ਮੁੰਡਿਆਂ ਨੇ ਵੀ ਬਥੇਰੀ ਹੈਲਪ ਕੀਤੀ,
ਇਹਨਾਂ ਨੇ ਬਥੇਰਾ ਜ਼ੋਰ ਲਾਇਆ ਵਿਚਾਰੇ ਪਿੰਡ ਲਿਆਂ ਨੇ।
ਹਾਂਜੀ।
ਪਿੰਡ ਚੋਂ ਵੀ ਇਕੱਠੇ ਕੀਤੇ ਆ, ਪਰ ਆਰਾਮ ਹੀ ਨਹੀਂ ਆਇਆ।
ਕਿੰਨਾ ਟਾਈਮ ਰਿਹਾ ਕੈਂਸਰ ਜਿਹੜਾ? ਕੋਈ ਨਹੀਂ ਭੈਣ,
ਚੰਗਾ ਟਾਈਮ ਤਾਂ
ਸਾਲ ਇੱਕ ਰਿਹਾ।
ਮਨ ਨਹੀਂ ਹੌਲਾ ਰੱਖਣਾ, ਕੋਈ ਗੱਲ ਨਹੀਂ, ਮਾਲਕ ਕਰੂੰਗਾ ਆਪੇ ਸਭ ਕੁਝ ਠੀਕ, ਬੇਫਿਕਰ ਹੋ ਜਾ।
ਸੌ ਇੱਕ ਦੇ
ਕਿੰਨੇ ਬੱਚੇ ਕਿੰਨੇ ਤੁਹਾਡੇ?
ਤਿੰਨ।
ਹਾਂਜੀ।
ਤਿੰਨ ਆ।
ਗੁੱਡੀ?
ਹਾਂਜੀ, ਇੱਕ ਬੁੱਢੀ, ਦੋ ਮੁੰਡੇ।
ਅੱਛਾ, ਇਹ ਗੁੱਡੀ ਤੁਹਾਡੀ ਹੈ?
ਹਾਂਜੀ।
ਤੇ ਬੇਟੇ?
ਬੇਟੇ ਦੋ ਆ।
ਦੋ ਹੈ। ਕੀ ਕੰਮ ਕਰਦੇ ਹੋ?
ਉਹ ਤਾਂ ਹਲਕੇ ਹੀ ਆ, ਨਿਆਣੇ ਆ, ਹਜੇ ਪੜ੍ਹਦੇ ਆ।
ਕਿੰਨੀ ਚਿਰ ਦੀ ਉਮਰ?
ਇੱਕ ਹੈਗਾ ਛੇਵੀਂ ਚ, ਇੱਕ ਨੌਵੀਂ ਚ ਪੜ੍ਹਦਾ ਹੈ।
ਅੱਛਾ ਜੀ।
ਹਾਂਜੀ, ਹਲਕੇ ਹੀ ਆ, ਮੈਂ ਹੀ ਕਰਦੀ ਕੰਮ।
ਕੀ ਕੰਮ ਕਰਦੇ ਹੋ ਤੁਸੀਂ ਭੈਣ?
ਘਰ 'ਚ ਹੀ ਲੱਗੇ ਹਾਂ।
ਕਿੰਨੇ ਘਰਾਂ 'ਚ ਕੰਮ ਕਰਦੇ ਹੋ?
ਇੱਕ ਘਰ 'ਚ ਹੀ ਹੈ।
ਕਿੰਨੀ ਤਨਖਾਹ ਮਿਲਦੀ ਉੱਥੇ?
ਤਿੰਨ ਹਜ਼ਾਰ।
ਤਿੰਨ ਹਜ਼ਾਰ।
ਹਾਂਜੀ, ਉਹਦੇ ਨਾਲ ਹੀ ਥੋੜਾ।
ਤੇ ਪੈਨਸ਼ਨ ਆਉਂਦੀ ਕੋਈ?
ਹਾਂਜੀ, ਪੈਨਸ਼ਨ ਨਹੀਂ ਆਉਂਦੀ।
ਵਿਧਵਾ ਪੈਨਸ਼ਨ ਲੱਗੀ ਨਹੀਂ?
ਨਹੀਂ ਲੱਗੀ ਨਹੀਂ, ਫਾਰਮ ਭਰਾਏ ਹੋਏ, ਹਜੇ ਆਉਂਦੀ ਨਹੀਂ ਹੈਗੀ।
ਬੱਚਿਆਂ ਦੀ ਵੀ ਲੱਗੀ?
ਬੱਚਿਆਂ ਦੀ ਵੀ ਕਰਾਈ ਹੋਆ, ਹਜੇ ਆ ਨਹੀਂ ਲੱਗੀ ਹੈਗੀ, ਭਰਾਇਓ ਆ ਫਾਰਮ।
ਕਿਹਾ ਨਹੀਂ ਕਿਸੇ ਨੂੰ ਤੁਸੀਂ ਸਰਪੰਚ ਵਗੈਰਾ ਨੂੰ?
ਹਾਂਜੀ, ਕਿਹਾ ਸੀਗਾ।
ਕੀ ਕਹਿੰਦੇ ਫਿਰ ਉਹ?
ਜਵਾਨ ਲੱਪਣੀ ਕਹਿੰਦੇ।
ਕੋਈ ਨਹੀਂ, ਆਪਾਂ ਤੁਹਾਡਾ ਪੈਨਸ਼ਨ ਦਾ ਵੀ ਹੱਲ ਕਰਾਉਂਦੇ ਹਾਂ।
ਹਾਂਜੀ।
ਤੇ ਭੈਣ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ?
ਮੈਂ ਪੜ੍ਹ ਹਟੀ।
ਕਿੰਨਾ ਪੜ੍ਹੇ?
ਪਲੱਸ ਟੂ ਕੀਤੀ।
ਹੁਣ ਦੁਬਾਰਾ ਅਗਾਂਹ ਪੜ੍ਹਨਾ ਨਹੀਂ?
ਪੜ੍ਹਨਾ ਸੀਗਾ, ਡੈਡੀ ਕਰਕੇ ਰੁਕ ਗਈ ਸੀਗੀ। ਫਿਰ ਇੱਥੇ ਆਉਣ ਜਾਣ ਦਾ ਵੀ ਔਖਾ ਹੈ, ਬੱਸ ਹੈ ਨਹੀਂ।
ਕਿੱਦਾਂ?
ਬੱਸ ਬੁੱਸ ਵੀ ਨਹੀਂ ਹੈਗੀ, ਜਿੱਦਾਂ ਲੱਗਣਾ ਸੀਗਾ ਫਿਰ ਪੈਸੇ ਵੀ ਥੋੜ੍ਹਾ ਜਿਹਾ ਔਖਾ ਹੈ, ਤਾਂ ਕਰਕੇ ਅੱਗੇ ਲੱਗੀ ਨਹੀਂ।
ਬਹਿ ਜਾ
ਜੇ ਤੁਹਾਨੂੰ ਆਪਾਂ ਪੜ੍ਹਾਈਏ, ਪੜ੍ਹੋਗੇ ਤੁਸੀਂ?
ਹਾਂਜੀ।
ਬੀਏ ਕਰਨੀ ਚਾਹੁੰਦੇ ਅੱਗੇ?
ਕਰਨੀ ਸੀਗੀ, ਜਿੱਦਾਂ ਉਹ ਕਹਿੰਦੇ ਸੀਗੇ ਹੋਸਟਲ 'ਚ ਰਹਿਣਾ, ਫਿਰ ਘਰ ਦਾ ਔਖਾ ਸੀਗਾ।
ਕਿੱਥੇ ਟਰਾਈ ਕੀਤਾ ਸੀ ਤੁਸੀਂ?
ਅਹ ਸ਼ੋਕਰਾ।
ਸ਼ੋਕਰਾ।
ਹਾਂਜੀ।
ਕਿੰਨੀ ਫੀਸ ਹੈ ਉੱਥੇ?
ਫੀਸ ਨਹੀਂ ਹੈਗੀ ਸੀਗੀ, ਜਿੱਦਾਂ ਫ੍ਰੀ ਸੀਗਾ ਤੇ ਉੱਥੇ ਰਹਿਣ ਪੈਣਾ ਸੀਗਾ।
ਤੁਸੀਂ ਪ੍ਰਾਈਵੇਟ ਕਰ ਲਓਗੇ? ਘਰੇ ਪੜ੍ਹ ਪੜ੍ਹ ਲਓਗੇ? ਤੁਹਾਨੂੰ ਕਿਤਾਬਾਂ ਲੈ ਦਈਏ ਜੇ ਦਾਖਲਾ ਤੁਹਾਡਾ ਕਰਵਾ ਦਈਏ?
ਹਾਂਜੀ। ਪੜ੍ਹ ਲਵਾਂਗੀ।
ਪੜ੍ਹ ਲਓਗੇ?
ਹਾਂਜੀ।
ਕਿੰਨੇ ਨੰਬਰ ਆਏ ਸੀ ਤੁਹਾਡੇ ਪਲੱਸ ਟੂ ਚੋਂ?
ਪਲੱਸ ਟੂ 'ਚੋਂ ਸੈਵਨਟੀ ਏਟ ਪਰਸੈਂਟ ਆਏ ਸੀ।
ਕੋਈ ਨਹੀਂ, ਆਪਾਂ ਤੁਹਾਨੂੰ ਕਰਦੇ ਹਾਂ ਕੋਸ਼ਿਸ਼, ਤੁਹਾਡੀ ਬੀਏ ਦੀ ਪੜ੍ਹਾਈ ਵੀ ਕਰਾਉਂਦੇ ਤੇ ਤੁਸੀਂ ਕੋਈ ਨਹੀਂ ਘਬਰਾਉਣਾ ਨਹੀਂ ਆ, ਆਪੇ ਪਰਮਾਤਮਾ ਕਰੂੰਗਾ ਹੱਲ।
ਤਾਂ ਹੁਣ ਤੁਸੀਂ ਇਸ ਪਿੰਡ ਤੋਂ ਹੀ ਹੋ ਭਾਜੀ?
ਹਾਂਜੀ ਭਾਜੀ।
ਇਸੇ ਪਿੰਡ ਦੇ?
ਹਾਂਜੀ ਹਾਂਜੀ।
ਕੀ ਕੰਮ ਕਰਦੇ ਭਾਜੀ ਤੁਸੀਂ?
ਮੈਂ ਭਾਈ ਖੇਤੀਬਾੜੀ।
ਤੁਸੀਂ ਕਿੱਥੇ ਭਾਜੀ?
ਮੇਰਾ ਭਾਈ ਸਲੂਨ ਦਾ ਕੰਮ। ਪਿੰਡ ਹੀ ਆ।
ਤੇ ਜਿੱਦਾਂ ਭਾਜੀ ਤੁਹਾਨੂੰ ਇਸ ਪਰਿਵਾਰ ਬਾਰੇ ਪਤਾ ਲੱਗਿਆ, ਤੇ ਜਿਹੜਾ ਵੀਰ ਸੀਗਾ ਜਿਹਨਾਂ ਇਹਨਾਂ ਦੇ ਹਸਬੈਂਡ ਦਾ, ਕੀ ਨਾਂ ਸੀ ਉਹਨਾਂ ਦਾ?
ਹਾਂਜੀ ਹਾਂਜੀ। ਹਾਂਜੀ, ਬਲਬੀਰ ਰਾਮ।
ਕੀ ਕੰਮ ਕਰਦੇ ਸੀ ਉਹ?
ਉਹ ਭਾਜੀ ਆਪਣਾ ਦਿਹਾੜੀ ਧੱਪਾ ਹੀ ਕਰਦੇ ਮਜ਼ਦੂਰੀ।
ਮਜ਼ਦੂਰੀ ਕਰਦੇ।
ਕਿੱਦਾਂ ਦਾ ਬੰਦਾ ਸੀ ਭਾਜੀ ਉਹ?
ਬੰਦਾ ਵਧੀਆ ਸੀ ਭਾਜੀ।
ਬੰਦਾ ਵਧੀਆ ਸੀ ਭਾਈ।
ਇਸ ਤੋਂ ਪਹਿਲਾਂ ਡੇਢ ਕੁ ਸਾਲ ਉਹਨੇ ਮੇਰੇ ਨਾਲ ਵੀ ਕੰਮ ਕੀਤਾ, ਅਸੀਂ ਇਕੱਠੇ ਦੋਵੇਂ ਕੰਮ ਕਰਦੇ ਸੀ ਲੇਬਰ ਦਾ ਹੀ।
ਹੂੰ
ਅਤੇ ਉਸ ਤੋਂ ਬਾਅਦ 'ਚ ਅਸੀਂ ਆਪ ਮੈਂ ਸਲੂਨ ਪਾ ਲਿਆ ਅਤੇ ਉਹ ਉੱਥੇ ਜਾਈ ਗਿਆ ਜਿੱਥੇ ਜਾਂਦਾ ਸੀ ਕੰਮ।
ਹੂੰ
ਥੋੜ੍ਹੇ ਕੁ ਟਾਈਮ ਬਾਅਦ ਭਾਜੀ ਉਹ ਬਿਮਾਰ ਹੋ ਗਿਆ। ਪਤਾ ਨਹੀਂ ਉਹ ਇੱਕ ਉਹਦਾ ਅੰਦਰੋਂ ਕੋਈ ਪ੍ਰੋਬਲਮ ਆਈ ਤਾਂ ਇੱਕ ਆਪਰੇਸ਼ਨ ਕਰਤਾ ਉਹਨਾਂ ਨੇ।
ਹੂੰ
ਉਸ ਤੋਂ ਬਾਅਦ 'ਚ ਦੋ ਕੁ ਮਹੀਨੇ ਸਹੀ ਰਿਹਾ ਉਹ, ਠੀਕ ਰਿਹਾ, ਕੰਮ 'ਤੇ ਜਾਣ ਲੱਗ ਗਿਆ। ਫਿਰ ਬਿਮਾਰ ਹੋਇਆ, ਫਿਰ ਉਸ ਤੋਂ ਬਾਅਦ 'ਚ ਸੈੱਟ ਨਹੀਂ ਹੋਇਆ ਉਹ। ਪਤਾ ਨਹੀਂ ਕੋਈ ਡਾਕਟਰਾਂ ਤੋਂ ਕੋਈ ਪ੍ਰੋਬਲਮ ਹੋ ਗਈ, ਪਤਾ ਨਹੀਂ ਜੀ ਕੀ ਗੱਲਬਾਤ ਹੋਈ ਆ ਅਤੇ ਕੋਈ ਦੁੱਖ ਦੂਜਾ ਬਣ ਗਿਆ ਉਹਦਾ। ਅਤੇ ਪਿੰਡ ਵਿੱਚ ਮਦਦ ਕੀਤੀ ਸੀ ਅਤੇ ਅਸੀਂ ਵੀ ਨੌਜਵਾਨ ਸਭਾ ਥੋੜ੍ਹਾ ਬਹੁਤਾ ਅਸੀਂ ਵੀ ਹੈਲਪ ਕੀਤੀ ਜਿੰਨੇ ਜੋਗੇ ਸੀਗੇ। ਪਿੰਡ 'ਚ ਵੀ ਜਿੱਦਾਂ ਸਾਰੇ ਪਿੰਡ 'ਚੋਂ ਪੈਸੇ ਇਕੱਠੇ ਕੀਤੇ।
ਦੋ ਵਾਰੀ ਇਲਾਜ ਕਰਾਇਆ ਪਿੰਡ ਚੋਂ ਜਦੋਂ ਇਕੱਠੇ ਕਰਕੇ, ਹਾਂਜੀ।
ਦੋ ਵਾਰੀ ਇਲਾਜ ਕਰਾਇਆ, ਦੋਏ ਵਾਰੀ ਪਿੰਡ 'ਚੋਂ ਇਲਾਜ ਕਰਾਇਆ ਸਾਰਾ।
ਕਿੰਨੇ ਕੁ ਪੈਸੇ ਲੱਗ ਗਏ ਸੀ?
ਪੈਸੇ ਤਾਂ ਭਾਈ ਬਹੁਤ ਲੱਗ ਗਏ ਉੱਥੇ।
ਬੰਦਾ ਬਚਿਆ ਨਹੀਂ
ਬੱਚਿਆਂ
ਬਚਿਆ ਨਹੀਂ ਬੰਦਾ, ਪੈਸਾ ਬਹੁਤ ਲੱਗ ਗਿਆ ਭਾਈ। ਪੈਸੇ ਕੁਝ ਜਿਹੜੇ ਇਹਨਾਂ ਨੇ ਜੋੜੇ ਸੀ ਉਹ ਵੀ ਲੱਗ ਗਏ, ਜਿਹੜੇ ਪਿੰਡੋਂ ਇਕੱਠੇ ਕੀਤੇ ਸਾਰੇ ਲੱਗ ਗਏ ਭਾਈ। ਅਸਲ 'ਚ ਥੋੜ੍ਹਾ ਜਿਹਾ ਪੈਸੇ ਦੁੱਖੋਂ ਵੀ ਇਲਾਜ ਰਹਿ ਗਿਆ।
ਰਹਿ ਗਿਆ ਨਾ।
ਹਾਂਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜੀ ਪਹੁੰਚੇ ਹਾਂ ਜੀ ਅੱਜ ਗੜੀ ਫਤਿਹ ਖਾਂ, ਇਹ ਜ਼ਿਲ੍ਹਾ ਨਵਾਂਸ਼ਹਿਰ ਦਾ ਪਿੰਡ ਆ। ਤੇ ਅੱਜ ਘਰ ਦੇ ਹਾਲਾਤ ਐਡੇ ਮਾੜੇ ਹੋ ਗਏ ਕਿ ਵਿਚਾਰੇ ਬਾਹਰ ਸੌਂਦੇ ਨੇ, ਬਾਹਰ ਸੌਂਦੇ ਨੇ। ਦੇਖੋ ਤਰਪਾਲ ਲੱਗੀ ਹੋਈ ਆ, ਇਹਦੇ ਥੱਲੇ ਮੰਜਾ ਵਿਛਾ ਕੇ ਜਿਹੜਾ ਸੌਂਦੇ ਨੇ। ਮਾਂ ਕਹਿੰਦੀ ਵੀ ਮੈਨੂੰ ਡਰ ਲੱਗਦਾ ਕਿਤੇ ਛੱਤ ਰਾਤ ਗਿਰ ਨਾ ਜਾਵੇ, ਕਿ ਛੱਤ ਜਿਹੜੀ ਉਹ ਗਿਰ ਨਾ ਜਾਵੇ, ਮੇਰੇ ਬੱਚਿਆਂ ਦਾ ਜਿਹੜਾ ਜਾਨੀ ਨੁਕਸਾਨ ਨਾ ਹੋ ਜਾਵੇ। ਤੇ ਨਾਲ ਮੇਰੇ ਪਿੰਡ ਦੇ ਮੋਹਤਬਰ ਵੀਰ ਖੜੇ ਨੇ, ਜਿਨ੍ਹਾਂ ਨੇ ਸਾਨੂੰ ਇਸ ਪਰਿਵਾਰ ਬਾਰੇ ਵੀਡੀਓ ਭੇਜੀ ਸੀ WhatsApp ਦੇ ਉੱਤੇ, ਤੇ ਕਾਫੀ ਦਿਨ ਤੋਂ ਵਿਚਾਰੇ ਫੋਨ ਕਾਲ ਕਰ ਰਹੇ ਸੀ ਕਿ ਵੀਰੇ ਇੱਕ ਵਾਰ ਮੌਕਾ ਦੇਖੋ ਜ਼ਰੂਰ, ਕਿ ਐਡਾ ਕੁ ਲੋੜਵੰਦ ਪਰਿਵਾਰ ਆ ਕਿ ਆਪਾਂ ਨੂੰ ਰਲ ਕੇ ਇਸ ਪਰਿਵਾਰ ਦੀ ਜਿਹੜੀ ਬਣਦੀ ਮਦਦ ਆ ਉਹ ਕਰਨੀ ਚਾਹੀਦੀ ਆ। ਤੇ ਮੈਂ ਆਪ ਜੀ ਅੱਗੇ ਝੋਲੀ ਅੜਦਾ ਹੁੰਨਾ ਹਮੇਸ਼ਾ, ਜਿੱਦਾਂ ਤੁਸੀਂ ਅੱਗੇ ਦੁਖੀਆਂ ਦਾ ਸਹਾਰਾ ਬਣਦੇ ਹੋ, ਐਦਾਂ ਹੁਣ ਵੀ ਜਿਹੜਾ ਇਹਨਾਂ ਦਾ ਸਹਾਰਾ ਬਣੋ, ਤਾਂ ਜੋ ਜਿਹੜਾ ਇਹਨਾਂ ਦਾ ਦੁੱਖ ਘਟ ਸਕੇ। ਛੋਟੇ ਛੋਟੇ ਬੱਚੇ ਆ, ਭੈਣ ਨੇ ਆਪਣੀ ਪੜ੍ਹਾਈ ਛੱਡਤੀ, ਸੋ ਬਾਪ ਦੇ ਜਾਣ ਮਗਰੋਂ ਕਹਿੰਦੀ ਖਰਚਾ ਹੈ ਨਹੀਂ ਵੀ ਪੜ੍ਹਾਈ ਦੇ ਲਈ। ਤੁਹਾਨੂੰ ਪਤਾ ਦੋਸਤੋ, ਅੱਜ ਕੱਲ੍ਹ ਜੇ ਬੀਏ ਦੀ ਪੜ੍ਹਾਈ ਕਰਨੀ ਤਾਂ ਖਰਚਾ ਵੀ ਲੱਗਦਾ ਆ। ਸੋ ਆਪਾਂ ਭੈਣ ਨਾਲ ਵਾਅਦਾ ਕਰਕੇ ਚੱਲੇ ਆ ਕਿ ਤੁਹਾਡੇ ਸਹਿਯੋਗ ਦੇ ਨਾਲ ਭੈਣ ਨੂੰ ਜਿਹੜੀ ਬੀਏ ਦੀ ਪੜ੍ਹਾਈ ਕਰਾਈਏ ਤਾਂ ਜੋ ਗ੍ਰੈਜੂਏਸ਼ਨ ਕਰਕੇ ਕੁਝ ਬਣ ਸਕੇ। ਅੱਸੀ ਪਰਸੈਂਟ ਨੰਬਰ ਜਿਹੜੇ ਤੇ ਬਾਰ੍ਹਵੀਂ ਦੇ ਵਿੱਚੋਂ ਜਿਹੜੇ ਨੇ ਪ੍ਰਾਪਤ ਕੀਤੇ ਸੀਗੇ, ਚੰਗੇ ਨੰਬਰਾਂ ਨਾਲ ਜਿਹੜੀ ਭੈਣ ਪਾਸ ਹੋਈ ਸੀ। ਤੇ ਭੈਣ ਦੀ ਇੱਛਾ ਵੀ ਹੈਗੀ ਹੈ ਕਿ ਮੈਂ ਬਾਰ੍ਹਵੀਂ ਤੋਂ ਬਾਅਦ ਜਿਹੜੀ ਗ੍ਰੈਜੂਏਸ਼ਨ ਕਰਾਂ। ਮੈਂ ਭੈਣ ਨੂੰ ਪੁੱਛਿਆ ਕਿ ਭੈਣ, ਘਰੇ ਬਹਿ ਕੇ ਤੂੰ ਪੜ੍ਹ ਲੂੰਗੀ? ਕਹਿੰਦੀ ਮੈਂ ਪੜ੍ਹ ਲੂੰਗੀ, ਵੀ ਮੈਂ ਘਰ ਤੋਂ ਬਾਹਰ ਨਹੀਂ ਜਾ ਸਕਦੀ, ਮੇਰੀ ਮਾਂ ਇਕੱਲੀ ਆ, ਛੋਟੇ ਦੋ ਭਰਾ ਆ ਤੇ ਘਰ ਦੇ ਵਿੱਚ ਕੋਈ ਦੇਖਣ ਵਾਲਾ ਇਹਨਾਂ ਨੂੰ ਹੈ ਨਹੀਂ ਹੋਰ। ਸੋ ਕਿੱਡੀ ਚੰਗੀ ਸੋਚ ਆ ਇਸ ਬੱਚੀ ਦੀ, ਤੇ ਆਪਾਂ ਸਾਰਿਆਂ ਨੇ ਰਲ ਕੇ ਇਸ ਬੱਚੀ ਨੂੰ ਪੜ੍ਹਾਉਣਾ ਆ ਤੇ ਇਹਨਾਂ ਦੇ ਮਕਾਨ ਦੀ ਜਿਹੜੀ ਨਵੇਂ ਮਕਾਨ ਦੀ ਉਸਾਰੀ ਕਰਾਉਣੀ ਆ। ਸਾਰਿਆਂ ਨੇ ਰਲ ਕੇ ਸਾਥ ਦੇਣਾ ਤਾਂ ਜੋ ਆਪਾਂ ਇਹਨਾਂ ਦਾ ਮਕਾਨ ਬਣਾ ਸਕੀਏ। ਜੀ ਅੱਜ ਜ਼ਿਲ੍ਹੇ ਨਵਾਂਸ਼ਹਿਰ ਦੇ ਵਿੱਚ ਤੁਹਾਨੂੰ ਮੈਂ ਦੱਸਿਆ, ਅੱਜ ਤੀਜਾ ਮਕਾਨ ਹੈ ਜਿਹੜਾ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਆਪਾਂ ਤੁਹਾਡੇ ਨਜ਼ਰ ਜਿਹੜਾ ਕਿ ਤੁਹਾਡੀ ਜਿਹੜੀ ਨਜ਼ਰ ਕੀਤਾ ਆ। ਸੋ ਪਹਿਲਾਂ ਦੋ ਮਕਾਨਾਂ ਦੇ ਵਿੱਚ ਤੁਸੀਂ ਸਾਥ ਦੇ ਦਿੱਤਾ, ਦਸ ਤੋਂ ਪੰਦਰਾਂ ਮਕਾਨ ਜਿਹੜੇ ਕਿ ਬਰਸਾਤਾਂ ਦੇ ਵਿੱਚ ਜਿਹੜੇ ਗਿਰ ਚੁੱਕੇ ਆ ਜ਼ਿਲ੍ਹੇ ਨਵਾਂਸ਼ਹਿਰ ਦੇ ਵਿੱਚ, ਜਿਨ੍ਹਾਂ ਦੀ ਵੀਡੀਓ ਸਾਡੇ ਕੋਲ ਪਹੁੰਚ ਚੁੱਕੀਆਂ ਆ, ਤੇ ਆਪਾਂ ਕੱਲੇ ਕੱਲੇ ਕਰਕੇ ਤੁਹਾਡੀ ਨਜ਼ਰ ਕਰ ਰਹੇ ਆ, ਤੁਹਾਨੂੰ ਦਿਖਾ ਰਹੇ ਆ ਹਾਲਾਤ। ਪਰ ਇਹੋ ਜਿਹੇ ਹਾਲਾਤਾਂ ਦੇ ਨਾਲ ਲੜਨਾ ਬਹੁਤ ਔਖਾ ਦੋਸਤੋ। ਜਿਨ੍ਹਾਂ ਨੇ ਸਮਾਂ ਕੱਢਿਆ ਆ, ਆਪਣੇ ਤਨ ਤੇ ਸਮਾਂ ਹੰਢਾਇਆ ਆ, ਉਹਨਾਂ ਨੂੰ ਪੁੱਛਿਓ ਜਾਂ ਉਹੀ ਦੱਸ ਸਕਦੇ ਆ ਕਿ ਇਹੋ ਜਿਹੇ ਦੁੱਖ ਦੇ ਵਿੱਚ ਕਿੱਦਾਂ ਇਹ ਰਹਿ ਰਹੇ ਅੱਜ। ਸੋ ਘਰ ਦੇ ਵਿੱਚ ਲੈਟਰਿੰਗ ਬਾਥਰੂਮ ਵੀ ਹੈ ਨਹੀਂ, ਸੋ ਕਮਰੇ ਅੱਜ ਹੈ ਨਹੀਂ, ਕਿੱਥੇ ਸੌਣ ਵਿਚਾਰੇ ਇਹ, ਕਿੱਦਾਂ ਕਰਨ ਗੁਜ਼ਾਰਾ। ਸੋ ਭਾਜੀ, ਤੁਸੀਂ ਪਿੰਡ ਵਾਸੀ ਕੁਝ ਕਹਿਣਾ ਚਾਹੁੰਦੇ ਹੋ ਤਾਂ ਜਰੂਰ ਸੰਗਤ ਨੂੰ ਬੇਨਤੀ ਕਰਿਓ, ਕੋਈ ਵੀ ਇੱਕ ਭਰਾ ਜਿਹੜਾ ਤੁਹਾਡੇ ਚੋਂ ਬੋਲਦੇ ਹੋ।
ਹੂੰ ਦੇਖੋ, ਅਸੀਂ ਤਾਂ ਭਾਜੀ ਇਹੀ ਕਹਿੰਦੇ ਹਾਂ ਵੀ ਪਰਿਵਾਰ ਜ਼ਿਆਦਾ ਲੋੜਵੰਦ ਆ, ਬਹੁਤ ਜ਼ਿਆਦਾ, ਅਤੇ ਜਿੱਦਾਂ ਕਿ ਜੋ ਕੁਛ ਵਿਚਾਰਿਆਂ ਕੋਲ ਸੀਗਾ ਉਹ ਵੀਰ ਦੀ ਬਿਮਾਰੀ 'ਤੇ ਨਹੀਂ ਲਾ ਦਿੱਤਾ ਆ। ਅਤੇ ਜਿੱਦਾਂ ਕਿ ਜਿੰਨਾ ਕੁ ਤੁਸੀਂ ਬਾਹਰੋਂ ਸਹਿਯੋਗ ਹੋ ਸਕਦਾ, ਬਾਕੀ ਅਸੀਂ ਪਿੰਡੋਂ ਦੇਖਾਂਗੇ ਜਿੰਨਾ ਕੁ ਸਾਡੇ ਕੋਲ ਹੁੰਦਾ ਅਤੇ ਕਰਕੇ ਇਹਨਾਂ ਦੇ ਮਕਾਨ ਪੈ ਸਕਣ ਤਾਂ ਬਹੁਤ ਵਧੀਆ ਗੱਲ ਆ।
ਮਕਾਨ ਬਣਾਉਣਾ ਹੈ ਨਾ, ਕੋਈ ਗੱਲ ਨਹੀਂ ਭਾਜੀ।
ਬ ਬੱਚੇ ਛੋਟੇ ਆ ਜੀ, ਪੜ੍ਹਦੇ ਆ ਹੁਣ, ਇਹ ਵਿਚਾਰੀ ਇਕੱਲੀ ਲੇਡੀਜ਼ ਕੰਮ ਕਰਦੀ ਘਰਾਂ ਦੇ ਵਿੱਚ।
ਸੋ ਮੈਂ ਪੰਜ ਹਜ਼ਾਰ ਰੁਪਏ ਦੀ ਰਕਮ ਜਿਹੜੀ ਮਾਤਾ ਜੀ ਤੁਹਾਨੂੰ ਪੰਜ ਹਜ਼ਾਰ ਰੁਪਏ ਦੇ ਕੇ ਚੱਲੇ ਆ। ਤੁਸੀਂ ਚਲੋ ਘਰ ਦਾ ਰਾਸ਼ਨ ਪਾਣੀ, ਬੱਚਿਆਂ ਦਾ ਜਿਹੜਾ ਖਰਚਾ ਪਾਣੀ ਚਲਾਓ। ਇਹ ਮੇਰੇ ਵੀਰ ਆ ਆਸਟ੍ਰੇਲੀਆ ਤੋਂ, ਉਹਨਾਂ ਵੱਲੋਂ ਜਿਹੜਾ ਪੰਜ ਹਜ਼ਾਰ ਰੁਪਏ ਦੀ ਮਦਦ ਮੈਂ ਇਹਨਾਂ ਨੂੰ ਦੇ ਕੇ ਚੱਲਾ ਆ, ਤਾਂ ਜੋ ਥੋੜਾ ਘਰ ਦਾ ਜਿਹੜਾ ਰਾਸ਼ਨ ਪਾਣੀ ਜਾਂ ਜਿਹੜਾ ਬੱਚਿਆਂ ਦੀ ਪੜ੍ਹਾਈ ਆ, ਕੋਈ ਤੁਹਾਨੂੰ ਪਤਾ ਕੱਪੜੇ ਲੀੜੇ ਦੀ ਲੋੜ ਆ, ਕਿਸੇ ਵੀ ਜਿਹੜੀ ਜ਼ਰੂਰਤ ਦੀ ਲੋੜ ਆ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਉਹ ਇਹਨਾਂ ਦੀ ਪੂਰੀ ਕਰ ਸਕੀਏ। ਸੋ ਜਿੱਦਾਂ ਤੁਸੀਂ ਅੱਗੇ ਸਾਡਾ ਸਾਥ ਦਿੰਦੇ ਹੋ, ਐਦਾਂ ਅੱਜ ਵੀ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।